ਨਾਭਾ ਸ਼ਹਿਰ ਦੇ ਅਲੋਰਾ ਗੇਟ ਨੇੜੇ ਘੋੜਿਆਂ ਵਾਲਾ ਗੁਰਦੁਆਰਾ ਸਾਹਿਬ ਨਾਲ ਲੱਗਦੇ ਖੇਤਾਂ ਵਿੱਚ ਅੱਗ ਲੱਗੀ ਹੋਈ ਸੀ ਤੇ ਰਾਹ ਜਾਂਦੇ ਇੱਕ ਨੌਜਵਾਨ ਨੇ ਨਾਭਾ ਦੀ ਫਾਇਰ ਬ੍ਰਿਗੇਡ ਵਿੱਚ ਫੋਨ ਕਰਕੇ ਦੱਸਿਆ ਕਿ ਘੋੜੇ ਵਾਲਾ ਗੁਰਦੁਆਰਾ ਸਾਹਿਬ ਖੇਤਾਂ ਵਿੱਚ ਅੱਗ ਲੱਗ ਗਈ ਅਤੇ ਉੱਥੇ ਹੀ ਨਾਭਾ ਦੀ ਫਾਇਰ ਬ੍ਰਿਗੇਡ ਪਹੁੰਚ ਕੇ ਅੱਗ ਤੇ ਕਾਬੂ ਪਾ ਗਿਆ। ਤੇ ਉੱਥੇ ਹੀ ਡਰਾਈਵਰ ਨੇ ਦੱਸਿਆ ਕਿ ਜਦੋਂ ਸਾਨੂੰ ਫੋਨ ਆਇਆ ਤੇ ਫੋਨ ਆਉਣ ਤੇ ਹੀ ਉਹ ਦਸ ਮਿੰਟਾਂ ਵਿੱਚ ਉੱਥੇ ਪਹੁੰਚ ਗਏ ਅਤੇ ਉੱਥੇ ਹੀ ਅੱਗ ਨਾਲ ਗੁਰਦੁਆਰਾ ਸਾਹਿਬ ਦਾ ਨਾਲ ਲੱਗਦੇ ਲੰਗਰ ਹਾਲ ਨੂੰ ਵੀ ਅੱਗ ਲੱਗ ਸਕਦੀ ਸੀ ਤੇ ਉੱਥੇ ਹੀ ਖੇਤਾਂ ਦੇ ਨਾਲ ਲੱਗਦੇ ਘਰ ਵਿੱਚ ਵੀ ਅੱਗ ਲੱਗ ਸਕਦੀ ਸੀ ਅਤੇ ਉੱਥੇ ਹੀ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਅਮਿਤ ਕੁਮਾਰ ਜੀ, ਇਹ ਅੱਗ ਲੱਗਣ ਦਾ ਕਾਰਨ ਕੀ, ਕਿਵੇਂ ਲੱਗ ਤੁਹਾਨੂੰ ਪਤਾ ਲੱਗਿਆ ਵੀ ਅੱਗ ਲੱਗੀ?
ਮੈਂ ਜੀ ਪੰਡਤ ਬਾਂਕਾ ਰਾਮ ਮੰਦਰ ਨਾਭਾ, ਜਿਹੜਾ ਸਾਡੇ ਨਾਲ ਹੀ ਹੈ, ਉਹਨਾਂ ਦਾ ਮਹੰਤ ਹੈ। ਤੇ ਮੈਂ ਇੱਧਰੋਂ ਲੰਘਿਆ ਜਾ ਰਿਹਾ ਸੀ ਤੇ ਮੈਂ ਦੇਖਿਆ ਵੀ ਇੱਧਰ ਕਾਫੀ ਅੱਗ ਲੱਗੀ ਹੋਈ ਸੀ, ਜਿਹੜੀ ਕਿ ਗੁਰਦੁਆਰਾ ਸਾਈਡ ਤੋਂ ਫੈਲੀ। ਤੇ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤਾਂ ਕਿ ਪਿੱਛੇ ਘਰ ਵੀ ਨੇ ਤੇ ਦੇਖੋ ਸਾਡੀ ਜ਼ਮੀਨ ਵੀ ਨਾਲ ਹੈ, ਮੈਨੂੰ ਲੱਗਿਆ ਵੀ ਕਾਫੀ ਖਤਰਾ ਹੋ ਸਕਦਾ। ਤਾਂ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਤੇ ਉਹਨਾਂ ਨੇ ਆ ਕੇ ਬੜੀ ਛੇਤੀ ਅੱਗ ਤੇ ਕਾਬੂ ਪਾਇਆ।
ਤੇ ਫਾਇਰ ਬ੍ਰਿਗੇਡ ਕਿੰਨੇ ਟਾਈਮ 'ਚ ਪਹੁੰਚ ਚੁੱਕੀ ਹੈ?
ਪੰਜ ਮਿੰਟ ਦੇ ਵਿੱਚ ਵਿੱਚ ਆ ਗਈ ਜੀ।
ਇਸ ਦੇ ਇਲਾਵਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀਗਾ ਜਿਵੇਂ ਗੁਰਦੁਆਰਾ ਸਾਹਿਬ ਵੀ।
ਬਿਲਕੁਲ ਹੋ ਸਕਦਾ ਸੀ। ਹਾਂਜੀ ਹਾਂ, ਬਿਲਕੁਲ ਹੋ ਸਕਦਾ ਸੀ। ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਸਾਹਿਬ ਨਾਲ ਪਿੱਛੇ ਮੁਹੱਲਾ ਪੂਰਾ, ਨਾਲ ਸਾਡਾ ਘਰ ਹੈ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ।
ਰਾਓ ਸਾਹਿਬ ਵੀ ਔਰੀ ਜੀ।
ਕੈਮਰੇ ਕਿ ਨਹੀਂ ਦੇਖ ਕੇ?
ਅੱਗ ਬਹੁਤ ਰਫ਼ਤਾਰ ਨਾਲ ਆ ਗਈ ਸੀਗੀ ਜੀ, ਫਟਾਫਟ ਅੱਗ ਤੇ ਕਾਬੂ ਪਾਇਆ ਜੀ, ਨੁਕਸਾਨ ਹੋ ਜਾਣਾ ਦੀ ਕਾਫੀ ਜੀ।
ਫਾਇਰ ਬ੍ਰਿਗੇਡ ਨੂੰ ਵੀ ਉਹਨਾਂ ਨੇ ਫੋਨ ਕਰਿਆ ਸੀ?
ਹਾਂਜੀ, ਵੀਰ ਜੀ ਨੇ ਕਰਿਆ ਤੀ ਜੀ ਮੇਰੇ ਨੇ।
ਠੀਕ ਹੈ। ਤੇ ਹੁਣ ਜਿਵੇਂ ਆਹ ਲਵੇ ਘਰ ਨੇ ਗੁਰਦੁਆਰਾ ਸਾਹਿਬ, ਉੱਤੇ ਵੀ ਕੋਈ ਜਾਨੀ ਜਾਂ ਮਾਲੀ ਦਾ ਨੁਕਸਾਨ ਵੀ ਹੋ
ਹਾਂਜੀ, ਹਾਂਜੀ। ਬਿਲਕੁਲ ਹੋ ਸਕਦਾ ਸੀ ਜੀ, ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ। ਪਿੱਛੇ ਘਰ ਨੇ, ਮਕਾਨ ਨੇ ਆਪਣੇ, ਤੇ ਬਹੁਤ ਤੇਜ਼ੀ ਨਾਲ ਅੱਗ ਫੈਲੀ ਆ ਜੀ, ਪਰ ਵਧੀਆ ਚਲੋ ਆਪਣਾ ਜਲਦੀ ਜਲਦੀ ਅੱਗ ਬੁਝਾਈ ਗਈ ਜੀ, ਕਾਬੂ ਪਾਇਆ ਗਿਆ ਅੱਗ ਤੇ ਉੱਤੇ।
ਕੀ ਨਾਮ ਹੈ ਵੀਰੇ?
ਸਤਨਾਮ ਸਿੰਘ ਆ ਵੀਰੇ, ਫਾਇਰਮੈਨ।
ਸਤਨਾਮ, ਜਿਹੜੀ ਅੱਗ ਲੱਗੀ ਤੁਹਾਨੂੰ ਕਿਵੇਂ ਪਤਾ ਲੱਗੀ?
ਇਹ ਵੀਰੇ ਲੈਂਡਲਾਈਨ ਤੇ ਫੋਨ ਆਇਆ ਸੀ ਸਾਨੂੰ।
ਅੱਛਾ ਜੀ।
ਖੇਤਾਂ ਵਾਲੇ ਦਾ, ਜੋ ਮਾਲਕ ਆ ਖੇਤ ਦਾ।
ਹਾਂ।
ਹਾਂਜੀ।
ਤੇ ਕਾਲ ਕਰਕੇ ਉਹਨੇ ਕੀ ਕਿਹਾ ਜੀ?
ਕੁਛ ਨਹੀਂ, ਇਹ ਵੀ ਅੱਗ ਲੱਗੀ ਹੈ ਇੱਥੇ ਘੋੜਿਆਂ ਵਾਲੇ ਗੁਰਦੁਆਰੇ ਲਵੇ, ਵੀ ਫਾਇਰ ਟੈਂਡਰ ਭੇਜਿਆ ਜਾਵੇ।
ਤੇ ਤੁਸੀਂ ਕਿੰਨੇ ਟਾਈਮ 'ਚ ਪਹੁੰਚ ਗਏ ਉਰੇ?
ਬਾ ਵੀਰੇ ਦਸ ਕੁ ਮਿੰਟ 'ਚ ਗੱਡੀ ਪਹੁੰਚ ਗਈ ਸੀ ਉੱਥੇ। ਪੰਜ ਪੰਜਾਹ 'ਤੇ ਕਾਲ ਆਈ ਸੀ, ਛੇ ਕੁ ਵਜੇ ਨੂੰ ਗੱਡੀ ਪਹੁੰਚ ਗਈ।
ਠੀਕ, ਤੇ ਅੱਗ ਤੇ ਕਾਬੂ ਪਾ ਲਿਆ ਗਏ?
ਹਾਂਜੀ ਹਾਂ, ਅੱਗ 'ਤੇ ਕਾਬੂ।
ਕੋਈ ਜਾਨੀ ਮਾਲੀ ਨੁਕਸਾਨ ਨਹੀਂ?
ਨਹੀਂ, ਜਾਨੀ ਮਾਨੀ ਤਾਂ ਨਹੀਂ ਹੋਇਆ ਜੀ ਕੋਈ ਨੁਕਸਾਨ, ਕਿ ਤੂੰ ਉਹੀ ਹੋ ਗਿਆ।
ਠੀਕ।
ਹਾਂਜੀ, ਇਹ ਨਹੀਂ ਦੱਸਿਆ ਇਹਦਾ ਹਾਲੇ ਪਤਾ ਨਾ ਜੀ।
India Crime News, जुल्म के खिलाफ जंग। आप देख रहे हैं India Crime News.